ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਸਾਂਝ ਰਾਹਤ ਪ੍ਰੋਜੈਕਟ ਦਾ ਉਦਘਾਟਨ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਪੁਲਿਸ ਪ੍ਰਸ਼ਾਸਨ ਮਿਲ ਕੇ ਉਹਨਾਂ ਦੇ ਵੱਲੋਂ ਕੰਮ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਅਜਿਹੀਆਂ ਮਹਿਲਾਵਾਂ ਵੀ ਹਨ ਜਿਨ੍ਹਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਬਾਰੇ ਅਜੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਜਿਸ ਦੇ ਲਈ ਇਹ ਸਾਂਝ ਰਾਹਤ ਕੇਂਦਰ ਬਣਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਇੱਕ ਮਹਿਲਾ ਪੁਲਿਸ ਮਿੱਤਰ ਅਤੇ ਇੱਕ ਸਾਈਕੈਟ੍ਰਿਸਟ ਬਿਠਾਇਆ ਜਾਵੇਗਾ, ਜੋ ਹਰ ਰੋਜ਼ ਹਸਪੀਟਲ ਦੇ ਵਾਰਡਾਂ ਦੇ ਵੀ ਚੈਕਿੰਗ ਕਰੇਗਾ ਕਿ ਕੋਈ ਘਰੇਲੂ ਝਗੜੇ ਦਾ ਕੇਸ ਤਾਂ ਨਹੀਂ ਆਇਆ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੜਤਾਲ ਕਰਕੇ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਾਹਿਬ ਵਿੱਚ ਖੋਲ੍ਹਿਆ ਹੈ ਜਾਂ ਇਨੋਗਰੇਟ ਕੀਤਾ ਹੈ। ਉਹਦਾ ਮੰਤਵ ਹੈ ਕਿ ਅ, ਸਮਾਜ ਸੇਵੀ ਸੰਸਥਾਵਾਂ ਦੇ ਜਿਹੜੀ ਕਮਿਟਮੈਂਟ ਹੈ, ਉਹਨਾਂ ਦੀ ਰਿਸੋਰਸਸ ਯੂਜ਼ ਕਰਕੇ ਔਰ ਜੋ ਗਵਰਨਮੈਂਟ ਰਿਸੋਰਸਸ ਹੈ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ ਜਾਂ ਲੀਗਲ ਸਰਵਿਸਿਜ਼ ਅਥਾਰਟੀ ਹੈ ਜਾਂ Department of Women and Child ਹੈ ਜਾਂ ਡਿਪਾਰਟਮੈਂਟ ਆਫ ਹੈਲਥ ਹੈ, ਸੋ ਇਹਨਾਂ ਦੇ ਸਾਰਿਆਂ ਦੇ ਮਿਲ ਸਾਰੇ ਮਿਲ ਜੁਲ ਕੇ ਅਸੀਂ ਬਹੁਤ ਸਾਰੀ ਸਕੀਮਾਂ ਹੈ ਜਿਹਦੇ ਨਾਲ ਔਰਤਾਂ ਨੂੰ ਰਾਹਤ ਮਿਲਦੀ ਹੈ, ਪਰ ਉਹਨਾਂ ਨੂੰ ਉਹਦੀ ਜਾਣਕਾਰੀ ਨਹੀਂ ਹੁੰਦੀ। ਸੋ ਇਹ ਸਾਂਝ ਰਾਹਤ ਕੇਂਦਰ ਦੇ ਰਾਹੀਂ ਅਸੀਂ ਕੋਸ਼ਿਸ਼ ਕਰਾਂਗੇ ਕਿ ਡੋਮੈਸਟਿਕ ਵਾਇਲੈਂਸ ਵਿਕਟਿਮਸ ਨੂੰ, ਜਿਹੜੀ ਕਿ ਸਿਵਲ ਹਸਪੀਟਲ ਵਿੱਚ ਇੰਜਰੀਜ਼ ਲੈ ਕੇ ਆਉਂਦੀਆਂ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜੋ ਵੀ ਹੈਲਪ ਚਾਹੀਦੀ ਹੈ ਉਹ ਦਿੱ- ਅ, ਦਿੱਤੀ ਜਾਵੇਗੀ। ਜਿਵੇਂ ਕਿ ਅ, ਮੇਰੇ ਨਾਲ Secretary District Legal Services Authority Fatehgarh Sahib ਹੈ ਔਰ ਇਹ ਅ, ਤੁਹਾਨੂੰ ਦੱਸਣਗੇ ਕਿ ਵਿਕਟਿਮ ਕੰਪਨਸੇਸ਼ਨ ਸਕੀਮ ਦੇ ਵਿੱਚ ਐਸਿਡ ਅਟੈਕ ਵਿਕਟਿਮ ਔਰ ਰੇਪ ਵਿਕਟਿਮਸ ਨੂੰ ਮੋਨਿਟਰੀ ਕੰਪਨਸੇਸ਼ਨ ਮਿਲਦੀ ਹੈ, ਜਿਵੇਂ ਕਿ ਇੰਟਰਿਮ ਰਿਲੀਫ ਲੱਖ ਰੁਪਇਆ ਮਿਲਦਾ ਹੈ ਔਰ ਬਾਅਦ ਵਿੱਚ ਜਦੋਂ ਕੇਸ ਦਾ ਸਾਰਾ ਲਿਖਾ ਪੜ੍ਹੀ ਖਤਮ ਹੋ ਜਾਂਦੀ ਹੈ ਤੇ ਫਿਰ ਤਿੰਨ ਲੱਖ ਰੁਪਇਆ ਤੱਕ ਵੀ ਮਿਲਦਾ ਹੈ। ਸੋ ਇਹ ਜਿਹੜੀਆਂ ਸਾਰੀ ਸਕੀਮਾਂ ਹੈ, ਵਨ ਸਟਾਪ ਸੈਂਟਰ, ਅਸੀਂ ਅੱਜ ਵਨ ਸਟਾਪ ਸੈਂਟਰ ਵਿੱਚ ਖੜੇ ਹਾਂ ਜੋ ਕਿ Department of Women and Child ਦੇ ਥੱਲੇ ਆਂਦਾ ਹੈ ਔਰ ਇਹ ਸਿਵਲ ਹਸਪੀਟਲ ਦੇ ਨਾਲ ਹੀ ਲੋਕੇਟਡ ਹੈ। ਸੋ ਅਗਰ ਕਿਸੇ ਔਰਤ ਨੂੰ ਪੰਜ ਦਿਨ ਦੀ ਸ਼ੈਲਟਰ ਚਾਹੀਦਾ ਹੈ, ਉਹਦਾ ਹਸਬੰਡ ਉਹਨੂੰ ਮਾਰਦਾ ਕੁੱਟਦਾ ਹੈ ਔਰ ਉੱਥੇ ਕਿਤੇ ਜਾਣ ਦੀ ਜਗ੍ਹਾ ਨਹੀਂ ਹੈ, ਤਾਂ ਉਹ ਸ਼ੈਲਟਰ ਦਿੱਤਾ ਜਾ ਸਕਦਾ ਹੈ। ਸੋ ਇਹ ਇੱਕ ਉਪਰਾਲਾ ਹੈ ਜਿਹਦੇ ਨਾਲ F I R M medical help ਤੋਂ ਐਫ ਆਈ ਆਰ ਤੋਂ ਸ਼ੈਲਟਰ ਔਰ ਲੀਗਲ ਏਡ, ਇਹਨਾਂ ਸਾਰਿਆਂ ਵਿੱਚ ਗਵਰਨਮੈਂਟ ਔਰ ਪ੍ਰਾਈਵੇਟ ਰਿਸੋਰਸਸ ਦੇ ਮਿਲਾਪ ਨਾਲ ਇੱਕ ਡੋਮੈਸਟਿਕ ਵਾਇਲੈਂਸ ਦੀ ਜਿਹੜੀ ਪੀੜਤਾ ਹੈ ਉਹਨੂੰ ਮਦਦ ਕੀਤੀ ਜਾਏਗੀ। ਸਾਡੀ ਦੇਸ਼ ਵਿੱਚ ਡੋਮੈਸਟਿਕ ਵਾਇਲੈਂਸ ਅਕਸਰ ਅਨਰਿਪੋਰਟਡ ਰਹਿ ਜਾਂਦਾ ਹੈ ਔਰ ਇਹਦੇ ਲਈ ਇਹ ਜਿਹੜਾ ਸੈਂਟਰ ਹੈ ਇਹ ਉਪਰਾਲਾ ਕਰੇਗਾ ਕਿ ਅਸੀਂ ਅਵੇਅਰਨੈਸ ਵੀ ਕ੍ਰੀਏਟ ਕਰੀਏ ਤਾਂ ਕਿ ਡੋਮੈਸਟਿਕ ਵਾਇਲੈਂਸ ਫ੍ਰੀ ਸਾਡੇ ਜ਼ਿਲ੍ਹੇ, ਸਾਡੇ ਪਿੰਡ ਔਰ ਕਮਿਊਨਿਟੀਜ਼ ਹੋ ਜਾਣ। Thank you.
ਕਿੰਨੇ ਮੁਲਾਜ਼ਮ ਰਹਿਣਗੇ ਜੀ ਤੇ ਕਿੰਨੀ ਕੁ ਸੇਵਾਵਾਂ ਇਕੱਤਰ
ਇੱਥੇ ਇਸ ਜਿਹੜਾ ਸਾਂਝ ਰਾਹਤ ਕੇਂਦਰ ਹੈ, ਉੱਥੇ ਅਸੀਂ ਇੱਕ ਪ੍ਰਾਈਵੇਟ ਕਾਉਂਸਲਰ ਅਪਾਇੰਟ ਕੀਤੀ ਹੈ, ਜੋ ਕਿ ਐਮਏ ਸਾਈਕੋਲੋਜੀ ਹੈ, ਔਰ ਉਹਦੇ ਨਾਲ ਇੱਕ ਵਿਮਨ ਹੈਲਪ ਡੈਸਕ ਦੀ ਪੰਜਾਬ ਪੁਲਿਸ ਦੀ ਮਹਿਲਾ ਅਫਸਰ ਰਹੇਗੀ, ਜਿਹਨੂੰ ਪੰਜਾਬ ਪੁਲਿਸ ਮਹਿਲਾ ਮਿੱਤਰ ਕਹਿੰਦੇ ਆ। ਔਰ ਇਹ ਦੋਨੋਂ ਐਮਰਜੈਂਸੀ ਦਾ ਰਾਊਂਡ ਲੈਣਗੇ ਐਵਰੀਡੇ। ਉਹਨਾਂ ਨੂੰ ਇੱਕ ਕਮਰਾ ਦੇ ਦਿੱਤਾ ਗਿਆ ਹੈ ਸਿਵਲ ਹਸਪੀਟਲ ਵਿੱਚ, thanks to the health department. ਔਰ ਇਹ ਜੋ ਡਾਕਟਰਸ ਵੀ ਇਹਨਾਂ ਨੂੰ ਰੈਫਰ ਕਰਨਗੇ ਔਰ ਇਹ ਆਪ ਵੀ ਜਾ ਕੇ ਪਤਾ ਕਰਨਗੇ ਕਿ ਕੋਈ ਡੋਮੈਸਟਿਕ ਵਾਇਲੈਂਸ ਦਾ ਵਿਕਟਿਮ ਤਾਂ ਨਹੀਂ ਆਇਆ ਇੰਜਰੀ ਲੈ ਕੇ। ਤੋ ਅਸੀਂ ਦੇਖਿਆ ਹੈ ਕਿ ਮੋਹਾਲੀ ਵਿੱਚ ਜਿਹੜਾ ਸਾਡਾ ਸਾਂਝ ਰਾਹਤ ਕੇਂਦਰ ਪਹਿਲਾਂ ਕੰਮ ਕਰ ਰਿਹਾ ਹੈ, ਉੱਥੇ ਇੱਕ ਸੌ ਸਤਵੰਜਾ ਕੇਸਿਸ ਹੈ ਜੋ ਡੋਮੈਸਟਿਕ ਵਾਇਲੈਂਸ ਦੇ ਰਿਪੋਰਟ ਹੋ ਗਏ ਹੈ ਪਿਛਲੇ ਛੇ ਮਹੀਨਿਆਂ ਵਿੱਚ। ਔਰ ਪਿਛਲੇ ਅਸੀਂ ਅ, ਦੂਸਰਾ ਰਾਹਤ ਕੇਂਦਰ ਅਸੀਂ ਲੁਧਿਆਣਾ ਮਹਾਵੀਰ ਸਿਵਲ ਹਸਪੀਟਲ ਵਿੱਚ ਖੋਲ੍ਹਿਆ। ਉੱਥੇ ਵੀ ਸਾਨੂੰ ਸਿਵਲ ਹਸਪੀਟਲ ਨੇ ਸਾਨੂੰ ਜਗ੍ਹਾ ਦਿੱਤੀ ਤੇ ਉੱਥੇ ਵੀ ਅ, ਦੋ ਮਹੀਨਿਆਂ ਵਿੱਚ ਹੀ ਪਚਵੰਜਾ ਕੇਸ ਰਜਿਸਟਰ ਹੋ ਗਏ ਹੈ। ਤੇ ਤੁਸੀਂ ਸਮਝ ਸਕਦੇ ਹੋ ਕਿ ਅ, ਤਕਰੀਬਨ ਪੰਜਾਹ ਪਰਸੈਂਟ ਜਿਹੜੀ ਵੀ ਲੇਡੀਜ਼ ਆਉਂਦੀਆਂ ਨੇ ਇੰਜਰੀਜ਼ ਨਾਲ ਸਿਵਲ ਹਸਪੀਟਲ ਵਿੱਚ, ਉਹ ਪੰਜਾਹ ਪਰ ਪ੍ਰਤੀਸ਼ਤ ਉਹਨਾਂ ਡੋਮੈਸਟਿਕ ਵਾਇਲੈਂਸ ਦਾ ਕੇਸ ਹੋਏ ਹੁੰਦਾ ਹੈ, ਚਾਹੇ ਉਹ ਪੋਇਜ਼ਨ ਦਾ ਕੇਸ ਹੋਏ, ਕਿਉਂਕਿ ਆਮ ਤੌਰ ਤੇ ਪੋਇਜ਼ਨ ਦੇ ਕੇਸ ਨੂੰ ਅਸੀਂ ਡੋਮੈਸਟਿਕ ਵਾਇਲੈਂਸ ਦੇ ਨਾਲ ਰਿਲੇਟ ਨਹੀਂ ਕਰਦੇ, ਪਰ ਅ, ਜੇਕਰ ਅਸੀਂ ਉਹਦੀ ਡੂੰਘਾਈ 'ਚ ਜਾਈਏ ਤਾਂ ਕੋਈ ਲੜਕੀ ਆਪਣੇ ਹਸਬੰਡ ਤੋਂ ਤੰਗ ਆ ਕੇ ਪੋਇਜ਼ਨ ਖਾ ਲੈਂਦੀ ਹੈ, ਤਾਂ ਉਹ ਵੀ ਡੋਮੈਸਟਿਕ ਵਾਇਲੈਂਸ ਦਾ ਕੇਸ ਹੈ। ਔਰ ਡੋਮੈਸਟਿਕ ਵਾਇਲੈਂਸ ਦੀ ਡੈਫੀਨੇਸ਼ਨ ਵਿੱਚ ਮੈਂਟਲ, ਫਿਜ਼ੀਕਲ, ਇਕਨੋਮਿਕ, ਇਸ ਤਰ੍ਹਾਂ ਦੀ ਕੋਈ ਵੀ ਹਰਾਸਮੈਂਟ ਹੁੰਦੀ ਹੈ, ਉਹ ਕਵਰ ਹੁੰਦੀ ਹੈ। ਔਰ ਅਗਰ ਡੋਮੈਸਟਿਕ ਵਾਇਲੈਂਸ ਐਕਟ ਵਿੱਚ ਅਸੀਂ ਕੋਰਟ ਵਿੱਚ ਜਾ ਸਕਦੇ ਹਾਂ, ਰਿਲੀਫਸ ਲੈ ਸਕਦੇ ਹਾਂ। ਔਰ ਅ, ਜਿਹੜਾ ਬੀਐਨਐਸ ਹੈ, ਜੋ ਆਈਪੀਸੀ ਆਈਪੀਸੀ ਨੂੰ ਸਬਸਟੀਟਿਊਟ ਕਰਕੇ ਬੀਐਨਐਸ ਬਣਿਆ ਹੈ, ਪਹਿਲਾਂ ਚਾਰ ਸੌ ਅਠਾਨਵੇਂ ਏ ਹੁੰਦਾ ਸੀ, ਹੁਣ ਪਚਾਸੀ ਸੈਕਸ਼ਨ ਹੈ, ਜਿਹਦੇ ਥੱਲੇ ਹਸਬੈਂਡਸ ਦੇ ਖਿਲਾਫ ਐਫ ਆਈ ਹਸਬੈਂਡ ਔਰ ਉਹਨਾਂ ਦੇ ਰਿਲੇਟਿਵਸ ਦੇ ਖਿਲਾਫ ਮੈਂਟਲ, ਇਕਨੋਮਿਕ ਔਰ ਇਮੋਸ਼ਨਲ ਡਿਸਟ੍ਰੈਸ ਕਾਜ਼ ਕਰਨ ਲਈ ਜਾਂ ਹਰਾਸਮੈਂਟ ਕਾਜ਼ ਕਰਨ ਲਈ ਐਫ ਆਈ ਆਰ ਦਰਜ ਕੀਤੀ ਜਾ ਸਕਦੀ ਹੈ।